ਮਾਹੌਲ ਦੇਖੋ ਕਿੰਨਾ ਵਧੀਆ ਬਣਾਇਆ। ਇੱਧਰ ਲੱਖ ਦਾਤਾ ਜੀ ਦੀ ਬਣਾਈ ਹੋਈ ਆ ਤੇ ਇੱਧਰ ਅੰਦਰ ਭੋਰਾ ਵੀ ਆ, ਉਹ ਵੀ ਤੁਹਾਨੂੰ ਦਿਖਾ ਕੇ ਲਿਆਉਣੇ ਆ। ਹਾਂਜੀ, ਕਿੱਦਾਂ ਹਾਲ ਚਾਲ? ਉਮੀਦ ਕਰਦੇ ਆ ਸਾਰੇ ਠੀਕ ਠਾਕ ਆ। ਤੇ ਅੱਜ ਦਾ ਵਲੌਗ ਫੇਰ ਅਸੀਂ ਲੈ ਕੇ ਆ ਗਏ ਆ ਤੁਹਾਡੇ ਲਈ ਬਹੁਤ ਵਧੀਆ। ਅੱਜ ਅਸੀਂ ਚੱਲੇ ਆ ਗੜੀ ਅਜੀਤ ਸਿੰਘ ਜੀ ਦਾ ਤੁਹਾਨੂੰ ਦਿਖਾਲਦੇ ਆ ਮੇਲਾ, ਪਿੰਡ ਗੜੀ ਅਜੀਤ ਸਿੰਘ ਬਲੌਣੀ ਤੇ ਤੇ ਛੋਟਾ ਪੀਰ ਨਿਗਾਹ ਵੀ ਕਿਹਾ ਜਾਂਦਾ ਆ, ਉੱਥੇ ਚੱਲਦਾ ਮੇਲਾ। ਤੇ ਸੁਮਿਤ, ਅੱਜ ਮੇਰਾ ਪੁੱਤ ਕਿੱਥੇ ਚੱਲਾ ਆ? ਗੜੀ ਚੱਲਾ, ਗੜੀ ਚੱਲਾ ਆ।
You don't ever wanna set me free. You know I'm addicted to you, and it's twisted, you've been gifted with the evil.
ਤੇ ਮੇਰੇ ਵੀਰੋ, ਇਹ ਹੈਗਾ ਪਿੰਡ ਗੜੀ ਅਜੀਤ ਸਿੰਘ ਤੇ ਅਸੀਂ ਇਹ ਪਿੱਛੇ ਤੁਹਾਨੂੰ ਯਾਨੀ ਕਿ ਇੱਥੋਂ ਘੱਟੋ ਘੱਟ ਦੋ ਕਿਲੋਮੀਟਰ ਅੱਗੇ ਜਾ ਕੇ ਆ ਪਿੰਡ, ਮਤਲਬ ਬਲੌਣੀ ਕਹਿੰਦੇ ਆ ਇਹਨੂੰ, ਤੇ ਉੱਥੇ ਹੈਗਾ ਪੀਰ ਨਿਗਾਹ, ਛੋਟਾ ਪੀਰ ਨਿਗਾਹ ਕਹਿੰਦੇ ਆ। ਤੇ ਇਹ ਜਿੱਦਾਂ ਮਤਲਬ ਕਹਿੰਦੇ ਨੇ ਚਾਰ ਪੀਰ ਨਿਗਾਹੇ ਆ, ਤੁਹਾਨੂੰ ਪਿਛਲੇ ਬਲੌਗ 'ਚ ਹੀ ਮੈਂ ਦੱਸਿਆ ਸੀ ਮੇਰੇ। ਤੇ ਉਹ ਜਿੱਦਾਂ ਮਤਲਬ ਇੱਕ ਹੈਗਾ ਪਾਕਿਸਤਾਨ ਦੇ ਵਿੱਚ ਮੁਲਤਾਨ ਦੇ ਵਿੱਚ ਆ ਜੀ, ਤੇ ਇੱਕ ਹੈਗਾ ਊਨੇ ਸ਼ਹਿਰ ਵਿੱਚ, ਤੁਹਾਨੂੰ ਪਤਾ ਹੀ ਹਿਮਾਚਲ ਦੇ ਵਿੱਚ ਆ, ਤੇ ਛੋਟਾ ਪੀਰ ਨਿਗਾਹ ਇਹਨੂੰ ਕਹਿੰਦੇ ਆ, ਇੱਕ ਮੋਗੇ ਵਿੱਚ ਆ ਜੀ। ਚਾਰ ਪੀਰ ਨਿਗਾਹੇ ਗਏ ਆ। ਤੇ ਇੱਥੇ ਇਹ ਬਹੁਤ ਪੁਰਾਣਾ ਮੇਲਾ ਚੱਲਦਾ ਆ। ਤੇ ਆ ਦੇਖੋ ਹੁਣ ਪੂਰੀ ਅਸੀਂ ਮੇਲੇ ਦੇ ਵਿੱਚ ਸ਼ਾਮਲ ਹੋਣ ਲੱਗੇ ਆ ਤੇ ਉਹ ਤੁਹਾਨੂੰ ਦਿਖਾਲਦੇ ਆ। ਦੇਖੋ ਰੌਣਕ ਮੇਲੇ। ਹੁਣ ਗੜੀ ਤੋਂ ਨਿਕਲ ਕੇ ਪਿੰਡ ਬਲੌਣੀ ਆ ਗਏ ਆ। ਇਹ ਛੋਟਾ ਪੀਰ ਨਿਗਾਹ ਆ, ਇੱਥੇ ਮੇਲਾ ਚੱਲਦਾ ਆ। ਤੇ ਮਤਲਬ ਦੇਖੋ ਤੁਸੀਂ ਰਸ਼ ਤਾਂ, ਕਿਉਂਕਿ ਅੱਜ ਦਿਨ ਇਹ ਕਲਾਕਾਰ ਲੱਗ ਚੁੱਕਿਆ ਸੀ, ਅਸੀਂ ਸ਼ਾਮ ਦੇ ਵੇਲੇ ਆਏ ਆ, ਰਸ਼ ਵਿੱਚ ਥੋੜਾ ਜਿਹਾ ਮੁਸ਼ਕਲ ਹੋ ਜਾਂਦਾ ਆ। ਤੇ ਦੇਖੋ ਦੁਕਾਨਾਂ ਦੀਆਂ ਪੂਰੀਆਂ ਦੁਕਾਨਾਂ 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 ਲੱਗੀਆਂ ਆ। ਦਰਬਾਰ ਦਿਖਾ ਲੈ, ਦਰਬਾਰ ਦੇਖੋ, ਦਰਬਾਰ ਸਜਾਇਆ, ਇਹ ਗੇਟ ਹਲੇ ਬਣਦਾ ਪਿਆ ਆ ਤੇ ਐਂਟਰੀ ਮੈਨੂੰ ਲੱਗਦਾ ਅੱਗੇ ਆ। ਤੇ ਮੀਂਹ ਇਹਨਾਂ ਨੇ ਜਾਣੀ ਕਿ ਗੜੀ ਪਿੰਡ ਦੇ ਕਮੇਟੀ ਆ, ਇੱਥੇ ਹੁਣ ਦੋ ਮੇਲੇ ਹੁੰਦੇ ਆ। ਇਹ ਦੇਖ ਲਓ ਸੰਗਤ ਜੀ, ਇੱਧਰ ਦਿਖਾ ਦਰਬਾਰ ਦੇਖੋ, ਮੋਟਰਸਾਈਕਲ ਮੋਟਰਸਾਈਕਲ ਅੰਦਰ, ਇੱਧਰ ਝੂਲੇ ਵੀ ਲੱਗੇ ਹੋਆ ਤੇ ਤੁਹਾਨੂੰ ਮੜਿਆ ਝੂਲਿਆਂ ਨੂੰ ਦਿਖਾਲ ਕੇ ਲਿਆਉਣੇ ਆ। ਤੇ ਜਿੱਦਾਂ ਕਿ ਤੁਹਾਨੂੰ ਮੈਂ ਦੱਸਿਆ ਸੀਗਾ, ਇੱਥੇ ਦੋ ਮੇਲੇ ਹੁਣ ਹੋਣ ਲੱਗ ਪਏ ਆ। ਪਿੰਡ ਗੜੀ ਦੀ ਕਮੇਟੀ, ਚਲੋ ਪਤਾ ਨਹੀਂ ਕੀ ਹੋਇਆ, ਮਤਲਬ ਕੋਈ ਕਾਰਨ ਹੋਇਆ ਜਾਂ ਕੁਝ ਵੀ, ਤੇ ਇੱਥੇ ਹੁਣ ਦੋ ਫਿਲਹਾਲ ਮੇਲੇ ਹੁੰਦੇ ਆ। ਤੇ ਇਧਰ ਦੇਖੋ ਤੁਹਾਨੂੰ ਦੁਕਾਨਾਂ ਪੂਰੀਆਂ ਰੌਣਕਾਂ ਮੇਲਾ ਲੱਗਿਆ। ਤੇ ਇਹਨਾਂ ਨੇ ਅਰੇਂਜਮੈਂਟ ਬਹੁਤ ਸੋਹਣਾ ਕੀਤਾ ਸੀ ਪਹਿਲਾਂ।
ਪਹਿਲਾਂ ਇਹਨਾਂ ਨੇ ਅਰੇਂਜਮੈਂਟ ਬਹੁਤ ਸੋਹਣਾ ਕੀਤਾ ਸੀ ਤੇ ਕੱਲ ਬਾਰਿਸ਼ ਕਰਕੇ ਇਹਨਾਂ ਦਾ ਥੋੜਾ ਪ੍ਰੋਗਰਾਮ ਖਰਾਬ ਹੋ ਗਿਆ। ਦੁਕਾਨਾਂ ਅੰਦਰ ਬਹੁਤ ਹਾਲ ਵਧੀਆ ਬਣਾਏ ਹੋਏ ਸੀਗੇ ਤੇ ਫਿਲਹਾਲ ਤੁਹਾਨੂੰ ਇੱਧਰੋਂ ਵਾਪਸੀ ਦਿਖਾਲਦੇ ਅੰਦਰ। ਰਸ਼ ਤਕਰੀਬਨ ਥੋੜਾ ਘੱਟ ਗਿਆ ਆ, ਇਸ ਕਰਕੇ ਕਿਉਂਕਿ ਕਲਾਕਾਰ ਦਿਨੇ ਲੱਗਾ ਸੀਗਾ। ਅਸੀਂ ਤੁਹਾਨੂੰ ਇਹ ਸ਼ਾਮ ਦਾ ਮਾਹੌਲ ਦਿਖਾਲਦੇ ਆ। ਸ਼ਾਮ ਦੇ ਮਾਹੌਲ ਦੇ ਫਿਰ ਵੀ ਰੌਣਕ ਪੂਰੀ ਆ। ਪਹਿਲਾਂ ਮੋਟਰਸਾਈਕਲ ਪਾਰਕਿੰਗ ਕਰਕੇ ਆਉਣੇ ਕਿਤੇ,
ਆ ਭੂਤ ਵਾਲੇ ਮਾਰ।
ਮੋਟਰਸਾਈਕਲ ਇੱਥੇ ਲੈ ਆਉਂਦੇ ਆ। ਤੇ ਮੇਰੇ ਵੀਰੋ ਦੇਖੋ ਰੌਣਕ ਪੂਰੀ ਲੱਗੀ ਹੋਆ। ਅਸੀਂ ਮੋਟਰਸਾਈਕਲ ਇੱਧਰ ਪਾਰਕਿੰਗ ਕਰ ਦਿੱਤਾ ਆ ਤੇ ਹੁਣ ਤੁਹਾਨੂੰ ਅੰਦਰਲਾ ਦਿਖਾਲਦੇ ਆ ਮਾਹੌਲ। ਇਹ ਹੈਗਾ ਪਿੰਡ ਗੜੀ ਅਜੀਤ ਸਿੰਘ ਦਾ ਮੇਲਾ, ਤੁਹਾਨੂੰ ਦਿਖਾਲਦੇ ਆ। ਤੇ ਜਿੱਦਾਂ ਤੁਸੀਂ ਰਾਜ ਸਾਹਿਬ ਵਾਲੇ ਮੇਲੇ ਤੇ ਸਾਨੂੰ ਬਹੁਤ ਪਿਆਰ ਦਿੱਤੇ, ਤਾਂ ਪਲੀਜ਼ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਗਾਹਾਂ ਤੁਹਾਨੂੰ ਅੰਦਰ ਦਿਖਾਲ ਕੇ ਲਿਆਉਣੇ ਆ ਵੀ ਮੇਲੇ ਦੇ ਅੰਦਰ ਕਿੱਦਾਂ ਦੀਆਂ ਰੌਣਕਾਂ, ਕਿੱਦਾਂ ਦੀਆਂ ਤਿਆਰੀਆਂ ਕੀਤੀਆਂ। ਸੁਮਿਤ ਕਿੱਦਾਂ ਫੇ ਮੇਲਾ ਦੇਖਣਾ ਹੈ ਅੱਜ? ਹਾਂਜੀ, ਕਹੀਦਾ ਹੁੰਦਾ ਆ। ਕੀ ਚੀਜ਼ਾਂ ਖਾਣੀਆਂ? ਚੀਜ਼ ਕੀ ਖਾਣੀ ਆ? ਕੁਛ ਨਹੀਂ, ਚਲੋ। ਦੁਕਾਨਾਂ ਲੱਗੀਆਂ ਆ ਪੂਰੀਆਂ ਜੀ ਤੇ ਸੰਗਤਾਂ ਦਾ ਚਲੋ ਰਸ਼ ਇਸ ਵੇਲੇ ਥੋੜਾ ਘਟ ਗਿਆ ਸੀਗਾ, ਪਰ ਦਿਨੇ ਬਹੁਤ ਰਸ਼ ਸੀਗਾ। ਅੰਦਰ ਪੰਡਾਲ ਬਹੁਤ ਬਹੁਤ ਸੋਹਣਾ ਬਣਾਇਆ ਤੇ ਮੀਂਹ ਕਰਕੇ ਜਿੱਦਾਂ ਤੁਹਾਨੂੰ ਦੱਸਿਆ ਸੀਗਾ ਥੋੜਾ ਜਿਹਾ ਪ੍ਰੋਗਰਾਮ ਵਿਚਾਰਿਆਂ ਦਾ ਕੈਂਸਲ ਖਰਾਬ ਥੋੜਾ ਜਿਹਾ ਹੋ ਜਾਂਦਾ ਆ ਬਾਰਿਸ਼ ਕਰਕੇ। ਤੇ ਜਲੇਬੀਆਂ ਪਕੌੜੇ ਦੇਖੋ, ਬਹੁਤ ਸੋਹਣੀਆਂ ਜਲੇਬੀਆਂ ਜਲੂਬੀਆਂ ਖਾਓ ਜਿੱਦਾਂ ਮਰਜੀ। ਤੇ ਅੰਦਰ ਤੁਹਾਨੂੰ ਦਿਖਾ ਕੇ ਲਿਆਉਣੇ ਆ ਅੰਦਰ ਦਰਬਾਰ ਦੇਖੋ, ਅੰਦਰ ਬਹੁਤ ਸੋਹਣਾ ਬਣਾਇਆ ਆ। ਤੇ ਸੰਗਤ ਜੀ ਹੋ ਗਿਆ ਕੰਮ ਵਿਹਲਾ। ਇੱਥੇ ਅੱਜ ਦਿਨੇ ਕਲਾਕਾਰ ਲੱਗੇ ਹੋਏ ਸੀਗੇ। ਅੰਦਰ ਮਾਹੌਲ ਦੇਖੋ ਕਿੰਨਾ ਵਧੀਆ ਬਣਾਇਆ। ਇਹ ਪੰਡਾਲ ਆ, ਇੱਥੇ ਕਲਾਕਾਰ ਲੱਗਦੇ ਆ ਤੇ ਅੱਜ ਫਿਲਹਾਲ ਕਲਾਕਾਰ ਲੱਗ ਚੁੱਕਿਆ ਆ। ਅੰਦਰ ਦਾ ਮੇਨ ਦਰਬਾਰ ਨਾਲ ਤੁਹਾਨੂੰ ਦਰਸ਼ਨ ਕਰਾਉਣੇ ਆ। ਇਹ ਅੰਦਰ ਮੇਨ ਦਰਬਾਰ ਆ ਤੇ ਇੱਧਰ ਖਿਡੌਣਿਆਂ ਦੀਆਂ ਦੁਕਾਨਾਂ ਲੱਗੀਆਂ ਆ। ਤੇ ਸੰਗਤ ਜੀ ਜਿੱਦਾਂ ਕਿ ਤੁਹਾਨੂੰ ਦੱਸਿਆ ਆ, ਇਹ ਛੋਟਾ ਪੀਰ ਨਿਗਾਹਾ ਆ। ਇੱਥੇ ਜਦੋਂ ਵੀ ਪੀਰ ਨਿਗਾਹੇ ਮਤਲਬ ਹਿਮਾਚਲ 'ਚ ਜਾਂਦੇ ਆ, ਬੜੀ ਦੂਰੋਂ ਦੂਰੋਂ ਲੁਧਿਆਣੇ ਤੋਂ ਇੱਧਰ ਹੋਰ ਸੰਗ ਬਹੁਤ ਆਉਂਦੇ ਆ, ਇੱਥੇ ਮੱਥਾ ਟੇਕ ਕੇ ਹੀ ਜਾਂਦੇ ਆ ਤਕਰੀਬਨ। ਇਹ ਦੇਖੋ ਯਾਨੀ ਕਿ ਕੋਈ ਛੋਟਾ ਵੱਡਾ ਨਹੀਂ ਹੁੰਦਾ। ਇਹ ਚਾਰ ਨਿਗਾਹੇ ਲੱਖ ਦਾਤਾ ਜੀ ਦੀ ਸਰਕਾਰ ਦੇ ਬਣੇ ਹੋਏ ਆ, ਜਿੱਦਾਂ ਰਹਿਮਤ ਪਹਿਲਾਂ ਤੋਂ ਹੋਈ ਹੋ। ਤੇ ਇਹ ਦੇਖੋ ਦਰਬਾਰ।
ਇੱਥੇ ਬੋਲ। ਹੁਣ ਤੁਹਾਨੂੰ ਅੰਦਰ ਦਿਖਾਲ ਕੇ ਲਿਆਉਂਦੇ ਆ ਅੰਦਰ। ਇਹ ਦਰਬਾਰ ਬਹੁਤ ਸੋਹਣਾ ਬਣਿਆ ਆ ਤੇ ਰੋਜੇ ਦੇ ਅੰਦਰ ਬਹੁਤ ਸ਼ਾਂਤੀ ਆ ਅੰਦਰ। ਦੇਖੋ, ਬਹੁਤ ਸੋਹਣਾ ਦਰਬਾਰ ਆ। ਤੇ ਜਿਸ ਵੀ ਜਦੋਂ ਵੀ ਅੰਦਰ ਮਤਲਬ ਤੁਸੀਂ ਆਏ ਇੱਥੇ ਤੇ ਅੰਦਰ ਦਰਬਾਰ ਤੇ ਇੱਧਰ ਲੱਖ ਦਾਤਾ ਜੀ ਦੀ ਬਣਾਈ ਹੋਈ ਆ ਤੇ ਇੱਧਰ ਅੰਦਰ ਭੋਰਾ ਵੀ ਆ, ਉਹ ਵੀ ਤੁਹਾਨੂੰ ਦਿਖਾ ਕੇ ਲਿਆਉਂਦੇ ਆ। ਪਹਿਲਾਂ ਮੇਨ ਐਂਟਰੀ ਇੱਧਰ ਆ। ਜੈ ਮਹਾਰਾਜ। ਇਹ ਹੈ ਜੀ ਪੀਰਾਂ ਦਾ ਦਰਬਾਰ, ਮਹਾਰਾਜ ਲੱਖ ਦਾਤਾ ਜੀ। ਇਹ ਸੰਗਤ ਜੀ ਮੇਨ ਦਰਬਾਰ ਆ ਤੇ ਇੱਧਰ ਚਿਰਾਗ ਕਰਦੇ ਆ। ਚੱਲ ਇੱਧਰ ਚਲੋ ਪੁੱਤ। ਤੇ ਇਹਨੀ ਚਿਰਾਗਾਂ ਦਾ ਸਿਸਟਮ ਬਾਹਰ ਕਰ ਦਿੱਤਾ, ਪਹਿਲਾਂ ਇੱਧਰ ਹੀ ਸੀਗਾ। ਜੈ ਮਹਾਰਾਜ। ਤੇ ਚਿਰਾਗ ਇੱਧਰ ਬਾਹਰ ਕਰ ਬਾਹਰ ਕਰ ਦਿੱਤੇ ਆ। ਦੇਖੋ ਕੱਕੀ ਵਾਲੀ ਸਰਕਾਰ, ਲਓ ਕਰੋ ਦਰਸ਼ਨ ਮਹਾਰਾਜ ਜੀ ਦੇ। ਤੇ ਚਿਰਾਗ ਸੰਗਤ ਜੀ ਇੱਧਰ ਬਾਹਰ ਕੀਤੇ ਜਾਂਦੇ ਆ ਤੇ ਤੇਲ ਪਿਆ ਜਾਂਦਾ ਆ। ਹਾਂਜੀ ਪੁੱਤ, ਹਾਂਜੀ ਦੱਸੋ ਤੁਸੀਂ ਕਿੱਥੇ ਆਏ ਆ? ਜੈ ਕਰਨ ਚਲੋ ਆਜੋ ਥੱਲੇ। ਜੈ ਮਹਾਰਾਜ। ਆਜੋ ਤੁਹਾਨੂੰ ਥੱਲੇ ਚਿਰਾਗ ਵੀ ਕਰਦੇ ਆ, ਥੱਲੇ ਭੋਰੇ ਦੇ ਦਰਸ਼ਨ ਕਰਾ ਕੇ ਲਿਆਉਣੇ ਸੰਗਤ ਜੀ। ਇਹ ਦੇਖੋ ਅੰਦਰ ਇੱਥੇ ਬਹੁਤ ਪੁਰਾਣਾ ਏਦਾਂ ਹੀ ਪਹਿਲਾਂ ਤਾਂ ਇਹ ਬੰਦ ਕੀਤਾ ਹੁੰਦਾ ਸੀਗਾ ਤੇ ਪਰ ਹੁਣ ਸੰਗਤਾਂ ਲਈ ਦਰਬਾਰ ਖੋਲਿਆ ਆ ਅੰਦਰ। ਪਹਿਲਾਂ ਗੇਟ ਐਂਟਰੀ ਨਹੀਂ ਹੁੰਦੀ ਸੀਗੀ, ਯਾਨੀ ਕਿ ਲਾਸਟ ਟਾਈਮ ਤੱਕ ਜਿੰਨੀ ਵਾਰ ਮੈਂ ਆਇਆ ਗੇਟ ਲੱਗਿਆ ਹੀ ਹੁੰਦਾ। ਪਤਾ ਨਹੀਂ ਹੁਣ ਮੇਲੇ ਕਰਕੇ ਜੇ। ਇਹ ਭੋਰਾ ਆ ਜੀ ਇੱਥੇ ਦਾ ਸਥਾਨ, ਲੋਕੀ ਚਿਰਾਗ ਕਰਦੇ ਆ। ਤੇ ਚਲੋ ਜੈ। ਤੇ ਤੁਹਾਨੂੰ ਰੋਜੇ ਦੇ ਦਰਸ਼ਨ ਕਰਾਤੇ ਆ ਤੇ ਇੱਥੇ ਨਾਲ ਗੁਰੂ ਗੋਬਿੰਦ ਸਿੰਘ ਜੀ ਦੀ ਜਗ੍ਹਾ ਵੀ ਆ, ਉਹਦੇ ਉਧਰ ਵੀ ਤੁਹਾਨੂੰ ਦਿਖਾ ਕੇ ਲਿਆਉਣੇ ਆ।
ਮਹਿੰਦੀ ਦਾ ਵੀ ਪ੍ਰਬੰਧ ਪੂਰਾ ਆ। ਤੇ ਇੱਧਰ ਦੇਖੋ ਸੰਗਤ ਜੀ, ਇੱਧਰ ਦਰਬਾਰ ਆ ਇਹ ਗੁਰੂ ਨਾਨਕ ਦੇਵ ਜੀ ਦਾ। ਇਹ ਨਿਸ਼ਾਨ ਸਾਹਿਬ ਜੀ ਆ। ਤੇ ਆਜੋ ਤੁਹਾਨੂੰ ਅੰਦਰਲੇ ਦਰਸ਼ਨ ਵੀ ਕਰਾਉਣੇ ਆ। ਜੈ। ਤੇ ਪ੍ਰਸ਼ਾਦ ਨਾ ਰੱਖੋ ਜੀ। ਦੇਖੋ ਇਹ ਬੇਅਦਬੀ ਆ ਜੀ, ਪੈਰਾਂ ਦੇ ਵਿੱਚ ਪ੍ਰਸ਼ਾਦ, ਗਲਤ ਗੱਲ ਆ ਇਹ। ਜੋ ਫਾਇਦਾ ਨਹੀਂ ਫਿਰ ਪ੍ਰਸ਼ਾਦ ਏਦਾਂ ਚੜਾਉਣ ਦਾ, ਜੇ ਪੈਰਾਂ 'ਚ ਹੀ ਰੋਣਾ। ਜੈ ਮਹਾਰਾਜ। ਤੇ ਇੱਧਰ ਆ ਜੀ, ਕਿਉਂਕਿ ਜਿੰਨੇ ਵੀ ਪੀਰ ਨਿਗਾਹੇ ਆ ਤਕਰੀਬਨ ਸਾਰਿਆਂ ਨਾਲ ਗੁਰੂ ਗੋਬਿੰਦ ਸਿੰਘ ਜੀ ਦੀ ਜਗ੍ਹਾ ਜ਼ਰੂਰ ਹੁੰਦੀ ਆ। ਆਏ ਪੁੱਤ ਲੈ ਐਲਤਾ ਨਹੀਂ ਕਰਨਿਆ ਕਰੋ ਦੱਸ। ਤੇ ਇਹਦੀ ਪਰਕਰਮਾ ਕੀਤੀ ਜਾਂਦੀ ਆ ਏਦਾਂ ਹੀ। ਤੇ ਵਾਹਿਗੁਰੂ ਭਲਾ ਕਰਿਓ। ਤੇ ਇਹ ਸੰਗਤਾਂ ਜੀ ਪਹਿਲਾਂ ਤੋਂ ਹੀ ਆ, ਬਹੁਤ ਪੁਰਾਣੀ ਜਗ੍ਹਾ ਏਦਾਂ ਹੀ ਆ ਇਹ। ਤੇ ਜਿਹੜੇ ਵੀ ਪੀਰ ਨਿਗਾਹੇ ਮੱਥਾ ਟੇਕਣ ਆਉਂਦੇ ਆ ਰੋਜੇ ਤੇ, ਇਹਨਾਂ ਦੇ ਨਾਲੇ ਰੋਜ਼ਾ ਆ ਤੇ ਇਹਨਾਂ ਦੇ ਨਾਲੇ ਹੀ ਬਾਬਾ ਜੀ ਦੀ ਜਗ੍ਹਾ ਹੁੰਦੀ ਆ। ਤੇ ਇਧਰੋਂ ਬਾਹਰ ਜਾਣ ਦੀ ਆ ਐਗਜ਼ਿਟ। ਮੇਰੇ ਵੀਰੋ, ਇੱਧਰ ਮੱਥਾ ਟੇਕ ਕੇ ਫਿਰ ਆਪਾਂ ਜਾਂਦੇ ਇੱਧਰ ਨਗਜੇ ਪੀਰ ਜੀ ਦੀ ਜਗ੍ਹਾ। ਇੱਧਰ ਬਾਹਰ ਨਗਜਾ ਪੀਰ ਦੀ ਜਗ੍ਹਾ ਬਣਾਈ ਹੋਆ ਤੇ ਇੱਧਰ ਲੰਗਰ ਹਾਲ ਆ, ਚਾਹ ਪਾਣੀ ਦਾ ਇੰਤਜ਼ਾਮ ਆ। ਤੇ ਮੇਲੇ ਕਰਕੇ ਦੇਖੋ ਇੱਧਰ ਵੀ ਚਾਹ ਪਾਣੀ ਦਾ ਇੰਤਜ਼ਾਮ ਹੈ, ਇੱਧਰ ਪ੍ਰਸ਼ਾਦਾ ਵੀ। ਤੇ ਇਹ ਸੰਗਤਾਂ ਇੱਧਰ ਪ੍ਰਸ਼ਾਦ, ਭਾਂਡੇ ਭੁੰਡੇ ਸਾਰਾ ਸੇਵਾ ਕਰਦੀਆਂ ਆ। ਹੁਣ ਅਸੀਂ ਹੁਣ ਤੁਹਾਨੂੰ ਦਰਸ਼ਨ ਕਰਾਉਣੇ ਆ, ਇੱਧਰ ਨਗਜੇ ਪੀਰ ਜੀ ਦੀ ਜਗ੍ਹਾ ਆ, ਉਹ ਹੈਗੀ ਇੱਧਰ ਬਾਹਰ। ਤੇ ਅੱਜ ਤੁਹਾਨੂੰ ਇੱਕ ਇੱਧਰ ਵੀ ਨਾਲ ਲੱਖ ਦਾਤਾ ਜੀ ਦੀ ਦਰਬਾਰ ਆ, ਉਹਨਾਂ ਦੇ ਵੀ ਦਰਸ਼ਨ ਤੁਹਾਨੂੰ ਕਰਾਏ ਕਰਾ ਦੇਣੇ। ਜੇ ਖੁੱਲਾ ਹੋਵੇ ਤਾਂ ਹਾਂਜੀ ਖੁੱਲਾ ਆ, ਕਿਸੇ ਵੇਲੇ ਗੇਟ ਬੰਦ ਹੁੰਦਾ ਆ। ਲਓ ਸੰਗਤ ਜੀ ਕਰੋ ਦਰਸ਼ਨ, ਜੈ ਮਹਾਰਾਜ ਜੀ। ਤੇ ਇਹ ਵੀ ਬਹੁਤ ਸੋਹਣਾ ਦਰਬਾਰ ਬਣਾਇਆ। ਕੀ ਲਿਖਿਆ ਜੀ? ਸਾਈਂ ਪੀਰਾ ਦਾਸ ਜੀ। ਜੀ ਮਹਾਰਾਜ, ਆਇਓ ਤੁਹਾਨੂੰ ਹੁਣ ਉਧਰ ਨਗਜਾ ਪੀਰ ਜੀ ਦੀ ਜਗ੍ਹਾ ਦਿਖਾ ਕੇ ਲਿਆਉਣੇ ਆ।
ਲਓ ਵੀ ਮੇਰੇ ਵੀਰੋ, ਇੱਧਰ ਅਸੀਂ ਚੱਲੇ ਹਾਂ ਨਗਜਾ ਪੀਰ ਜੀ ਜਗ੍ਹਾ ਤੇ, ਤੇ ਇੱਧਰ ਨੂੰ ਤਕਰੀਬਨ ਅੱਧਾ ਕਿਲੋਮੀਟਰ ਦੇ ਜਿੱਦਾਂ ਹਟਵਾਂ ਹੀ ਆ ਜਗ੍ਹਾ ਇਹ। ਤੇ ਇੱਧਰ ਦੇਖੋ ਢੋਲ ਨਗਾਰਿਆਂ ਦੀ ਆਵਾਜ਼ ਆਉਂਦੀ ਪਈ ਆ ਤੇ ਸੰਗਤਾਂ ਇੱਧਰ ਬਹੁਤ ਆਉਂਦੀਆਂ। ਅੱਜ ਰਸ਼ ਥੋੜਾ ਘੱਟ ਆ ਕਿਉਂਕਿ ਮੇਲੇ ਦਾ ਮਾਹੌਲ ਸੀਗਾ ਦਿਨੇ ਦਿਨੇ, ਇਸ ਕਰਕੇ ਮਤਲਬ ਹੁਣ ਵੀ ਰੌਣਕਾਂ ਆ। ਬਾਜ਼ਾਰ ਦੇ ਤੁਹਾਨੂੰ ਫੇਰ ਇੱਕ ਵਾਰ ਫੇਰ ਤੁਹਾਨੂੰ ਦਿਖਾ ਲਾਂਗੇ। ਪਹਿਲਾਂ ਮੈਂ ਕਿਹਾ ਚਲੋ ਤੁਹਾਨੂੰ ਜਗ੍ਹਾ ਦੇ ਪੂਰੇ ਦਰਸ਼ਨ ਕਰਾਏ ਜਾਣ। ਤਾਂ ਜਿਨ੍ਹਾਂ ਨੇ ਇੱਥੇ ਤੱਕ ਵੀਡੀਓ ਦੇਖ ਲਈ ਹੋਵੇ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਲਾਈਕ ਸ਼ੇਅਰ ਕਰ ਦਿਓ। ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀ ਵਲੌਗ ਵਧੀਆ ਹੀ ਲੱਗਿਆ ਹੋਊਗਾ ਤੇ ਕੋਸ਼ਿਸ਼ ਕਰਾਂਗੇ ਅੱਗੇ ਵਧੀਆ ਵਧੀਆ ਕੰਟੈਂਟ ਦੇਣ ਦੀ ਤੁਹਾਨੂੰ।
ਪਹਿਲਾਂ ਵੀ ਅਸੀਂ ਵਲੌਗ ਪਾਇਆ ਸੀ, ਤੁਸੀਂ ਬਹੁਤ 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 ਸਪੋਰਟ ਕੀਤਾ, thank you.
Thank you, thank you. ਸੱਚੀ ਗੱਲ ਆ, ਰਾਜ ਸਾਹਿਬ ਜੀ ਦਾ ਮਜ਼ਾਰੇ ਦੇ ਅਸੀਂ ਮੇਲਾ ਪਾਇਆ ਸੀਗਾ ਤੇ ਉਹ ਵੀ ਤੁਸੀਂ ਬਹੁਤ ਪਸੰਦ ਕੀਤਾ ਤੇ ਇਸੇ ਤਰ੍ਹਾਂ ਹੀ ਸਾਨੂੰ ਸਪੋਰਟ ਕਰਦੇ ਰਹੋ ਤਾਂ ਕਿ ਸਾਡਾ ਹੌਸਲਾ ਬਣਿਆ ਰਹੇ।
ਫਿਰ ਤੁਹਾਨੂੰ ਤੁ- ਅਸੀਂ ਨਾ ਨਵੀਂ ਨਵੀਂ ਜਗ੍ਹਾ ਤੇ ਲੈ ਕੇ ਜਾਵਾਂਗੇ।
ਬਹੁਤ ਸੋਹਣੇ ਸੋਹਣੇ ਤੁਹਾਨੂੰ ਅੱਗੇ ਗਾਹਾਂ ਮੰਦਿਰ ਦਿਖਾ ਲਾਂਗੇ।
ਵਲੌਗ।
ਨੌ ਗਜਾ ਪੀਰ ਜੀ, ਨਗਜਾ ਪੀਰ ਦੇ ਦਰਬਾਰ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਤੇ ਅੰਦਰ ਜੈ ਮਹਾਰਾਜ, ਅਜੇ ਤੁਹਾਨੂੰ ਉੱਧਰ ਐਂਟਰੀ ਕਰਾਉਂਦੇ ਆ। ਬਹੁਤ ਸੋਹਣਾ ਦਰਬਾਰ ਬਣਿਆ ਹੈ ਇੱਧਰ ਵੀ, ਦੇਖੋ ਜੀ, ਕਰੋ ਦਰਸ਼ਨ। ਇਹ ਨਗਜਾ ਪੀਰ ਜੀ ਦੇ ਦਰਸ਼ਨ ਆ, ਕਰੋ ਗੜੀ। ਜੈ ਮਹਾਰਾਜ, ਜੈ ਮਹਾਰਾਜ। ਲਓ ਜੀ ਸੰਗਤ ਜੀ, ਇਹ ਨਗਜਾ ਪੀਰ ਜੀ ਦੇ ਕਰੋ ਦਰਸ਼ਨ। ਮਹਾਰਾਜ ਸਾਹਿਬ ਦਾ ਭਲਾ ਕਰਿਓ ਤੇ ਸਾਹਿਬ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਆ। ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਆ ਤੇ ਇੱਥੇ ਜਿਨ੍ਹਾਂ ਦੀ ਸੁੱਖ ਪੂਰੀ ਹੁੰਦੀ ਇੱਥੇ ਟਾਈਮ ਪੀਸ ਚੜ੍ਹਦੇ ਆ ਜੀ। ਦੇਖੋ ਬਹੁਤ ਸੰਗਤਾਂ ਨੇ ਚੜਾਏ ਹੋਏ ਆ। ਜੈ ਮਾ ਜੈ ਨਗਜਾ ਪੀਰ। ਦੇਖੋ ਕਿੱਦਾਂ ਸੰਗਤਾਂ ਨੇ ਟਾਈਮ ਪੀਸ ਚੜਾਏ ਹੋਏ ਆ, ਜਿਨ੍ਹਾਂ ਦੀਆਂ ਮਹਾਰਾਜ ਸੁੱਖਾਂ ਪੂਰੀਆਂ ਕਰਦੇ ਆ। ਜੀ ਤੇ ਸੰਗਤ ਜੀ ਥੋੜਾ ਜਿਹਾ ਹੋ ਗਿਆ ਹਨੇਰਾ ਤੇ ਸਿਚੁਏਸ਼ਨ ਥੋੜੀ ਇਦਾਂ ਦੀ ਸੀਗੀ ਤੇ ਚਲੋ ਕੋਈ ਗੱਲ ਨਹੀਂ, ਕੰਮ ਤੋਂ ਆਉਣਾ ਸੀਗਾ ਤਾਂ ਮੈਂ ਕਿਹਾ ਚਲੋ ਬਾਬਾ ਜੀ ਦੇ ਅੱਜ ਤੁਹਾਨੂੰ ਦਰਸ਼ਨ ਕਰਾ ਕੇ ਲਿਆਉਣੇ ਆ। ਗੜੀ ਮੇਲਾ ਇਹ ਘੱਟੋ ਘੱਟ ਤਿੰਨ ਚਾਰ ਦਿਨ ਚੱਲਦਾ ਆ ਤੇ ਪਹਿਲਾਂ ਅੱਜ ਕੱਲ ਦੇ ਦਿਨ ਵੀ ਸੀਗਾ, ਕੱਲ ਵੀ ਗਾਉਣ ਕਲਾਕਾਰ ਲੱਗੇ ਹੋਏ ਸੀਗੇ। ਤੇ ਇੱਥੇ ਛਿੰਝ ਬੜੀ ਮਸ਼ਹੂਰ ਆ ਜੀ, ਗੜੀ ਪਿੰਡ ਅਜੀਤ ਸਿੰਘ ਦੀ ਛਿੰਝ ਆਲੇ ਦੁਆਲੇ ਏਰੀਏ 'ਚ ਮੰਨੀ ਹੋਆ ਤੇ ਵਧੀਆ ਨਾਮ ਦਿੱਤੇ ਜਾਂਦੇ, ਬੜੇ ਬੜੇ ਦਿੱਗਜ ਪਹਿਲਵਾਨ ਆਉਂਦੇ ਆ ਇੱਥੇ ਤੇ ਛਿੰਝ ਤੇ ਬਹੁਤ ਵਧੀਆ ਪ੍ਰੋਗਰਾਮ ਹੁੰਦਾ ਇਹਨਾਂ ਦਾ। ਤੇ ਬਾਕੀ ਲੰਗਰ ਪਾਣੀ ਦਾ ਤਾਂ ਜੀ ਨਾਲ ਨਾਲ ਚੱਲਦਾ ਹੀ ਰਹਿੰਦਾ ਚਾਰ ਪੰਜ ਦਿਨ।
ਤੇ ਬਹੁਤ ਸੋਹਣਾ ਚਲੋ ਅ, ਕਮੇਟੀ ਨੇ ਅਰੇਂਜਮੈਂਟ ਕੀਤਾ ਹੁੰਦਾ ਆ। ਤੇ ਪਿੰਡ ਗੜੀ ਅਜੀਤ ਸਿੰਘ ਦੇ ਜਦੋਂ ਵੀ ਤੁਸੀਂ ਆਉਂਗੇ, ਇਹ ਔੜ ਦੀ ਸਾਈਡ ਆਉਂਗੇ, ਲੁਧਿਆਣੇ ਵਾਲ ਦੀ ਸਾਈਡ ਤੋਂ ਆਉਂਗੇ, ਤੇ ਰੋਡ ਦੇ ਨਾਲ ਹੀ ਹੈ ਜੀ ਦਰਬਾਰ। ਤੇ ਇਹ ਤਕਰੀਬਨ ਸਾਨੂੰ ਔੜ ਦੇ ਲਾਗੇ ਪੈਂਦਾ ਇੱਧਰ ਲਸਾੜੇ ਤੇ। ਤੇ ਨਵੀਂ ਸੰਗਤ ਜਿਹੜੀ ਆਉਂਦੀ, ਜਿਹਨਾਂ ਨੂੰ ਨਹੀਂ ਪਤਾ ਤੇ ਆ ਕਿਸੇ ਨੂੰ ਪੁੱਛ ਸਕਦੇ ਆ ਗੜੀ ਅਜੀਤ ਸਿੰਘ ਦਾ ਗੜੀ ਤੇ ਹੈਗਾ ਆ ਇਹ ਪਿੰਡ ਬਲੌਣੀ ਚ ਦਾ ਨਾਂ ਆ ਇਹ ਗੜੀ। ਤਾਂ ਚਲੋ ਥੋੜਾ ਜਿਹਾ ਹਟ ਮਾਰਿਆ ਜਾਂਦਾ, ਪਰ ਨਾਮ ਗੜੀ ਦੇ ਨਾਂ ਤੇ ਹੀ ਵੱਜਦਾ, ਕਿਉਂਕਿ ਕਮੇਟੀ ਜੋ ਵੀ ਸਾਰਾ ਪ੍ਰਬੰਧ ਪਿੰਡ ਗੜੀ ਅਜੀਤ ਸਿੰਘ ਵਾਲੇ ਹੀ ਕਰਦੇ ਆ। ਉਮੀਦ ਕਰਦੇ ਹਾਂ ਤੁਹਾਨੂੰ ਇਹ ਬਲੌਗ ਵਧੀਆ ਲੱਗਿਆ ਹੋਊਗਾ ਤੇ ਅਸੀਂ ਇਸ ਬਲੌਗ ਨੂੰ ਕਰਦੇ ਹਾਂ ਸਮਾਪਤ। ਤੇ ਤੁਸੀਂ ਜੇ ਤੁਹਾਨੂੰ ਬਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਤੇ ਤੁਹਾਨੂੰ ਅਗਲੀ ਵੀਡੀਓ ਤੁਹਾਨੂੰ ਕਿੱਥੇ ਦੀ ਪਾਈਏ ਤੇ ਹੋਰ ਤੁਹਾਨੂੰ ਵਧੀਆ ਵਧੀਆ ਨੈਟ ਚਲੋ ਦਿਖਾਉਂਦੇ ਹਾਂ ਧਾਰਮਿਕ ਸਥਾਨ। Bye bye.